ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਜੀ ਗਡੀਰੇ ਬਾਰੇ। ਅੱਜ ਦਾ ਜ਼ਮਾਨਾ ਬਹੁਤ ਤੇਜ਼ੀ ਦਾ ਹੈ। ਅੱਜ ਕੱਲ੍ਹ ਦੇ ਬੱਚੇ ਵੀ ਜਲਦੀ ਜਲਦੀ ਵੱਡੇ ਹੋ ਜਾਂਦੇ ਹਨ। ਉਹਨਾਂ ਨੂੰ ਤਾਂ ਖਿਡੌਣੇ ਵੀ ਤੇਜ਼ ਚੱਲਣ ਵਾਲੇ ਮਿਲਦੇ ਹਨ, ਜੋ ਕਿ ਬੈਟਰੀਆਂ ਨਾਲ ਚੱਲਦੇ ਹਨ। ਪੈਸੇ ਨੇ ਹਰ ਚੀਜ਼ ਆਸਾਨ ਕਰ ਦਿੱਤੀ ਹੈ, ਪਰ ਕਦੇ ਬਚਪਨ ਬਹੁਤ ਆਲਾ ਭੋਲਾ ਜਿਹਾ ਹੁੰਦਾ ਸੀ। ਉਦੋਂ ਬੱਚਿਆਂ ਦੇ ਖਿਡੌਣੇ ਵੀ ਮਿੱਟੀ ਜਾਂ ਲੱਕੜੀ ਦੇ ਹੁੰਦੇ ਸਨ। ਜ਼ਿੰਦਗੀ ਬਹੁਤ ਹੀ ਸਿੱਧ ਪੱਧਰੀ ਤੇ ਸਾਦਗੀ ਭਰਪੂਰ ਸੀ ਤੇ ਖਿਡੌਣੇ ਵੀ ਉਹੋ ਜਿਹੇ ਸਾਦੇ। ਉਦੋਂ ਪਿੰਡਾਂ ਵਿੱਚ ਭਾਈਚਾਰਾ ਬਹੁਤ ਮਜ਼ਬੂਤ ਹੁੰਦਾ ਸੀ। ਲੱਕੜੀ ਦਾ ਗਡੀਰਾ ਵੀ ਪਿੰਡ ਵਿੱਚ ਰਹਿਣ ਵਾਲੇ, ਲੱਕੜੀ ਦਾ ਕੰਮ ਕਰਨ ਵਾਲੇ ਤਰਖਾਣਾਂ ਵੱਲੋਂ ਬਣਾਇਆ ਤੇ ਭੇਟ ਕੀਤਾ ਜਾਂਦਾ ਸੀ। ਬਹੁਤ ਹੀ ਮਿਹਨਤ ਨਾਲ ਤਰਖਾਣ ਇਹ ਗਡੀਰਾ ਤਿਆਰ ਕਰਦੇ ਤੇ ਇਹਨਾਂ ਉੱਪਰ ਵੰਨ ਸੁਵੰਨੇ ਡਿਜ਼ਾਈਨ ਵੀ ਪਾਉਂਦੇ। ਤਰਖਾਣਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਸੀ ਹੁੰਦੀ, ਸਗੋਂ ਜਿਸ ਪਰਿਵਾਰ ਵਿੱਚ ਛੋਟਾ ਬੱਚਾ ਹੁੰਦਾ, ਤਰਖਾਣ ਖੁਦ ਹੀ ਖੁਸ਼ੀ-ਖੁਸ਼ੀ ਅਜਿਹੇ ਖਿਡੌਣੇ ਬਣਾ ਕੇ ਬੜੀ ਖੁਸ਼ੀ ਨਾਲ ਦੇ ਕੇ ਆਉਂਦੇ। ਉਸ ਦੇ ਬਦਲੇ ਉਹਨਾਂ ਨੂੰ ਆਮ ਤੌਰ ਤੇ ਕਣਕ, ਗੁੜ ਜਾਂ ਘਰ ਦਾ ਬਣਿਆ ਖੇਸ ਦਿੱਤਾ ਜਾਂਦਾ ਸੀ। ਉਸ ਸਮੇਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘਰ ਵਿੱਚ ਹੁੰਦੀਆਂ, ਉਹੀ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਸੀ ਤੇ ਉਹ ਚੀਜ਼ਾਂ ਖੁਸ਼ੀ-ਖੁਸ਼ੀ ਲੈ ਵੀ ਲੈਂਦੇ ਸਨ। ਸਾਰੇ ਜਣੇ ਬੜੇ ਖੁਸ਼ ਹੋ ਜਾਂਦੇ, ਤੋਹਫ਼ਾ ਦੇਣ ਵਾਲੇ ਵੀ ਤੇ ਤੋਹਫ਼ਾ ਲੈਣ ਵਾਲੇ ਵੀ।
ਲੱਕੜੀ ਦੇ ਗੜੀਰੇ ਦੀ ਬਣਤਰ ਬੜੀ ਸਰਲ ਜਿਹੀ ਹੁੰਦੀ, ਜਿਸ ਤਰ੍ਹਾਂ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ, ਇਸ ਤਰ੍ਹਾਂ ਦੇ ਇਹ ਗੜੀਰੇ ਹੁੰਦੇ ਸੀ। ਤਿੰਨ ਡੰਡੇ ਤੇ ਦੋ ਨਿੱਕੇ ਨਿੱਕੇ ਪਹੀਏ। ਜਦੋਂ ਇਸ ਨੂੰ ਮਗਰੋਂ ਬਲ ਦਿੱਤਾ, ਜਦੋਂ ਇਸ ਨੂੰ ਪਿੱਛੋਂ ਬਲ ਦਿੱਤਾ ਜਾਂਦਾ ਤਾਂ ਇਹ ਨਿੱਕੇ ਨਿੱਕੇ ਪਹੀਏ ਰਿੜ੍ਹਨ ਲੱਗਦੇ। ਬਸ ਇੰਨੇ ਵਿੱਚ ਇੱਕ ਬੱਚਾ ਤੁਰਨਾ ਫਿਰਨਾ ਸਿੱਖ ਲੈਂਦਾ। ਇਸ ਤਰ੍ਹਾਂ ਨਾ ਤਾਂ ਬੱਚੇ ਨੂੰ ਕਿਸੇ ਸੱਟ ਫੇਟ ਦਾ ਡਰ ਹੁੰਦਾ। ਹੁਣ ਵਾਲੇ ਵਾਕਰ ਤਾਂ ਬਹੁਤ ਸਾਰੇ ਹਾਦਸੇ ਤੇ ਸੱਟਾਂ ਦਾ ਕਾਰਨ ਬਣਦੇ ਹਨ। ਕਈ ਵਾਰ ਸਾਰੇ ਭੈਣ ਭਰਾ ਇੱਕੋ ਹੀ ਗੜੀਰੇ ਨਾਲ ਹੀ ਤੁਰਨਾ ਸਿੱਖ ਲੈਂਦੇ, ਕਿਉਂਕਿ ਉਦੋਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ, ਉਹ ਹੰਢਣਸਾਰ ਬਣਾਉਣ ਵਿੱਚ ਬਹੁਤ ਵਡਿਆਈ ਵਾਲੀ ਗੱਲ ਮੰਨੀ ਜਾਂਦੀ ਸੀ। ਬਹੁਤ ਮਜ਼ਬੂਤ ਉਦੋਂ ਚੀਜ਼ਾਂ ਬਣਾਈਆਂ ਜਾਂਦੀਆਂ ਸੀ, ਜੋ ਕਿ ਲੰਮਾ ਸਮਾਂ ਚੱਲਦੀਆਂ ਸੀ ਤੇ ਛੇਤੀ ਖਰਾਬ ਨਹੀਂ ਸੀ ਹੁੰਦੀਆਂ। ਹੁਣ ਦੇ ਮੁਨਾਫੇਖੋਰ ਜ਼ਮਾਨੇ ਵਿੱਚ ਹੰਢਣਸਾਰ ਤਾਂ ਲੱਭੇ ਨਹੀਂ ਲੱਭਦੀ। ਹੁਣ ਦੇ ਮਸ਼ੀਨੀ ਯੁੱਗ ਨੇ ਇਹ ਸਭ ਖੁਸ਼ੀਆਂ ਖੋਹ ਲਈਆਂ ਹਨ ਤੇ ਸਾਂਝ ਦੀਆਂ ਤੰਦਾਂ ਵੀ ਤੋੜ ਦਿੱਤੀਆਂ ਹਨ। ਸੋ ਲੱਕੜੀ ਦੇ ਗੜੀਰਿਆਂ ਵਾਲਾ ਬਚਪਨ ਵੀ ਕਿਧਰੇ ਗਵਾਚ ਗਿਆ ਹੈ। ਸੋ ਇਹ ਤੀ ਜੀ ਗੜੀਰੇ ਬਾਰੇ ਜਾਣਕਾਰੀ। ਤੇ ਹੁਣ ਦੇ ਬੱਚਿਆਂ ਨੂੰ ਇਹੋ ਜਿਹੇ ਖਿਡੌਣੇ, ਇਹੋ ਜਿਹੇ ਗੜੀਰੇ ਨਹੀਂ ਮਿਲਦੇ। ਸੋ ਜਿਹੜਾ ਸਾਹਮਣੇ ਤੁਸੀਂ ਪਿਆ ਦੇਖ ਰਹੇ ਹੋ ਗੜੀਰਾ, ਇਹ ਗੜੀਰਾ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦਿਖਾਇਆ ਜਾ ਸਕੇ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਸੋ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਤੁਸੀਂ ਆ ਕੇ ਦੇਖ ਸਕਦੇ ਹੋ। ਸੋ ਇਹ ਜਿਹੜੇ ਗੜੀਰੇ ਹੁੰਦੇ ਸੀ, ਲੱਕੜੀ ਦੇ ਬਣੇ ਹੁੰਦੇ ਸੀ ਤੇ ਇਹ ਮੇਲਿਆਂ ਤੋਂ ਵੀ ਮਿਲ ਜਾਂਦੇ ਸੀ। ਸੋ ਆਮ ਹੀ ਮੇਲਿਆਂ ਤੋਂ ਇਹੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਸੀ।
ਲੋਕੀ ਮੇਲਿਆਂ ਤੇ ਬਹੁਤ ਜਾਂਦੇ ਸਨ ਤੇ ਉੱਥੋਂ ਆਪਣੇ ਬੱਚਿਆਂ ਨੂੰ ਇਹੋ ਜਿਹੇ ਖਿਡੌਣੇ ਖਰੀਦ ਕੇ ਦਿੰਦੇ ਤੇ ਬੱਚੇ ਇਹਨਾਂ ਨਾਲ ਖੇਡਦੇ ਤੇ ਤੁਰਨਾ ਸਿੱਖਦੇ। ਸੋ ਇਹੋ ਜਿਹੀਆਂ ਚੀਜ਼ਾਂ ਇੱਕ ਇੱਕ ਕਰਕੇ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਹੈ ਤੇ ਬੱਚਿਆਂ ਨੂੰ ਵੀ ਇਹੋ ਜਿਹੇ ਖਿਡੌਣੇ ਦੇਣ ਦੀ ਲੋੜ ਆ। ਸੋ ਇਸ ਤਰ੍ਹਾਂ ਇਹ ਚੱਲਦਾ ਹੁੰਦਾ ਸੀ, ਇੱਧਰੋਂ ਫੜਿਆ ਜਾਂਦਾ ਸੀ। ਇਸ ਤਰ੍ਹਾਂ ਬੱਚੇ ਇਹ ਚਲਾਉਂਦੇ ਹੁੰਦੇ ਸੀ। ਇਹ ਜਿਹੜੇ ਗਡੀਰੇ ਹੁੰਦੇ ਸੀ, ਇਹ ਜ਼ਿਆਦਾਤਰ ਟਾਹਲੀ ਦੀ ਲੱਕੜ ਦੇ ਤਿਆਰ ਕੀਤੇ ਜਾਂਦੇ ਸੀ। ਸੋ ਜਿਹੜੇ ਪਿੰਡ ਦੇ ਤਰਖਾਣ ਹੁੰਦੇ ਸੀ, ਉਹੀ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ ਤੇ ਮੇਲਿਆਂ ਤੇ ਜਾ ਕੇ ਵੇਚਦੇ ਵੀ ਹੁੰਦੇ ਸੀ। ਸੋ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਇਸ ਗਡੀਰੇ ਬਾਰੇ ਜਾਣਕਾਰੀ ਦੇਣੀ ਸੀ। ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ।